ਆ ਮਾਤਾ, ਨਾਂ ਕੀ ਆਪਣਾ?
ਮੇਰਾ ਨਾਮ ਮਹਿੰਦਰ ਕੌਰ ਆ ਬੱਚਿਓ।
ਨਹੀਂ, ਅਮ, ਕੀ ਨਾਮ? ਮਹਿੰਦਰ ਕੋਲ।
ਮਹਿੰਦਰ ਕੌਰ।
ਕਿਹੜਾ ਪਿੰਡ, ਕਿਹੜਾ ਮਾਤਾ?
ਬਹਾਦਰਗੜ੍ਹ ਜੰਡੀਆਂ।
ਬਹਾਦਰਗੜ੍ਹ ਜੰਡੀ।
ਹਾਂਜੀ।
ਮਾਤਾ, ਕੱਲ੍ਹ ਉਹ ਜਿਹੜਾ ਇੱਕ ਲੜਕੀ ਨੇ, ਉਹ ਕੰਗਨਾ ਰਣੌਤ ਨਾਲ, ਜਿਹਦੇ ਨਾਲ ਤੁਹਾਡੀ ਅੱਜ ਤੋਂ ਤਿੰਨ ਸਾਲ ਪਹਿਲਾਂ ਗੱਲ ਹੋਈ ਸੀ, ਉਹਦੇ ਥੱਪੜ ਮਾਰਿਆ ਤੇ ਉਹਨੂੰ ਪੁਲਿਸ ਤੇ ਮਾਮਲਾ ਦੇ, ਕੀ ਤੁਸੀਂ ਕਿਉਂ ਉਹਨੂੰ?
ਅੱਛਾ ਜੀ। ਉਹਨੂੰ ਮੋਟੇ ਦਿਮਾਗ ਦੀ, ਉਹਨਾਂ ਨੂੰ ਬੋਲਣ ਤੇ ਤਜੀਬ ਨਹੀਂ, ਤਰੀਬ ਨਹੀਂ ਹੈ, ਤਜਰਬਾ ਨਹੀਂ ਬੋਲਣ ਦਾ, ਮਾਨ ਤਾਨ ਕਰਨ ਦਾ ਪਤਾ ਨਹੀਂ ਉਹਨੂੰ।
ਹੂੰ ਹੂੰ ਹੂੰ
ਐਵੇਂ ਆਟੋ ਬੋਟੀ ਬੋਲੀ ਜਾਂਦੀ ਹੈ, ਐ ਨਹੀਂ ਪਤਾ ਵੀ ਆਪਦਾ ਰੱਖਣਾ ਜਾਂ ਆਖਣਾ ਕਿ ਨਹੀਂ।
ਹੂੰ ਹੂੰ
ਅੱਗੇ ਵੀ ਆਖ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਇਕੱਠੀਆਂ ਕਰ ਲੈਂਦੇ ਸੌ ਸੌ ਰੁਪਈਏ ਪਿੱਛੇ, ਅਤੇ ਬੁੜੀਆਂ ਕੋਈ ਸੌ ਸੌ ਰੁਪਈਏ ਪਿੱਛੇ ਥੋੜ੍ਹੇ ਜਾਂਦੀਆਂ, ਆਪਦੇ ਬੱਚਿਆਂ ਦੀਆਂ ਜਾਇਦਾਦਾਂ ਜਾਂਦੀਆਂ ਸੀ।
ਹੂੰ ਹੂੰ ਹੂੰ
ਮੋਦੀ ਸਾਹਿਬ ਨੇ ਕਿਹਾ ਮੈਂ ਸਾਰਿਆਂ ਦੀ ਜਾਇਦਾਦਾਂ ਖੋਹਣੀਆਂ, ਮੈਂ ਦਿਹਾੜੀਏ ਰੱਖੂੰਗਾ। ਅਤੇ ਫਿਰ ਜਿਹੜਾ ਪੰਜਾਬੀ ਹੁੰਦਾ, ਜਿਹੜੇ ਪੰਜਾਬ ਦੇ, ਉਹ ਅਣਖ ਬਹੁਤ ਮੰਨਦਾ, ਉਹ ਦਿਹਾੜੀ 'ਤੇ ਨਹੀਂ ਜਾਂਦਾ, ਉਹ ਨਫ਼ਰਤ ਮੰਨਦੇ ਦਿਹਾੜੀ ਦੀ ਵੀ ਕਰਕੇ ਖਾਣਾ।
ਹੂੰ
ਮਹਾਰਾਜ ਨੇ ਰਿਜ਼ਕ ਰੋਜੀ ਸਾਨੂੰ ਦਿੱਤੀ ਹੈ, ਗੁਰੂ ਨਾਨਕ ਦੇਵ ਨੇ ਜਾਂ ਗੁਰੂਆਂ ਨੇ, ਅਤੇ ਫਿਰ ਜਾਇਦਾਦਾਂ ਛੱਡੀਆਂ ਕੋ ਕਿਉਂ ਜਾਂਦੀਆਂ? ਉਹ ਤਾਂ ਮਰਨਾ ਭੈੜਾ ਅਤੇ ਅਣਖ ਛੱਡਣੀ ਔਖੀ ਹੈ ਉਹਨਾਂ ਨੂੰ।
ਤੁਹਾਡੇ ਨਾਲ ਉਦੋਂ ਮਾਤਾ ਕੀ ਗੱਲ ਹੋਈ ਸੀਗੀ ਉਹ?
ਸਾਨੂੰ ਕਹਿੰਦੀ ਹੈ ਕਿ ਵੀ ਕਿਸਾਨ ਲਿਆਏ ਬੁੜੀਆਂ ਨੇ ਸੌ ਸੌ ਦੇ ਕੇ, ਤੇਰਾ ਭਲਾ ਜਾਏ, ਸੌ ਸੌ ਕਿੱਥੋਂ ਸਾਨੂੰ ਦਿੱਤਾ? ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਖਾਤਰ ਗਏ ਸਾਂ, ਵੀ ਜਦੋਂ ਸਾਡਾ ਜਾਇਦਾਦਾਂ ਹੀ ਖੋਹ ਲਈਆਂ, ਫਿਰ ਸਾਨੂੰ ਮਗਰੇ ਆਉਣ ਵਾਲੇ ਬੱਚੇ ਕੀ ਆਖਣਗੇ, ਤੁਸੀਂ ਮਰੇ ਸੀ, ਤੁਸੀਂ ਰੋਕੇ ਨਾ, ਤੁਸੀਂ ਤਾਂ ਮਰ ਜਾਂਦੇ। ਫਿਰ ਭਈ ਅਸੀਂ ਤਾਂ ਮਰਨ ਗਏ ਸਾਂ, ਅਤੇ ਵੀ ਜਾਇਦਾਦਾਂ ਨਹੀਂ ਛੱਡਣੀਆਂ ਤਾਂ ਮਰ ਜਾਂਗੇ। ਜੇਲ੍ਹਾਂ 'ਚ ਦੇ ਲਏ, ਮਾਰਦੇ ਖੋ ਖੁਰਦੇ ਖੋਹ ਲਏ, ਪਰ ਆਪਦਾ ਸਿਦਕ ਨਹੀਂ ਹਾਰਾਂਗੇ।
ਹੂੰ
ਆਪਦਾ ਸਿਰ ਜਾਵੇ ਤੇ ਜਾਵੇ ਅਤੇ ਸਾਡਾ ਸਿੱਖੀ ਸਿਦਕ ਨਾ ਜਾਵੇ।
ਹੂੰ
ਇਸ 'ਤੇ ਭਾਈ ਵੀ ਪੰਜਾਬੀ ਲੋਕ ਬੁੱਝ ਲਏ, ਪਰ ਜਿਹੜੇ ਜੇ ਸਿੱਖ ਨੂੰ ਗੁਰੂ ਦੇ, ਉਹ ਤਾਂ ਫਿਰ ਆਪਦੇ ਤੱਤੀਆਂ ਤਵਾਂ 'ਤੇ ਬਹਿ ਬਹਿ ਕੇ ਗਏ, ਬੱਚੇ ਨੀਹਾਂ 'ਚ ਨਾਲੇ, ਫਿਰ ਉਹ ਤਾਂ ਆਪਦੇ ਆਪਦੀ ਜਿਹੜੀ ਕਰਨੀ ਉਹਨਾਂ ਦੀ ਉਹ ਉਵੇਂ ਹੀ ਉਹਨਾਂ ਨੇ ਪਕਾਤੀਆਂ ਅਤੇ ਉਵੇਂ ਹੀ ਹੋਣੀਆਂ, ਅਤੇ ਕਿਸਾਨ ਵੀ ਉਵੇਂ ਹੀ ਪਕਾਉਣਗੇ।
ਹੂੰ ਹੂੰ ਮਾਤਾ, ਤੁਸੀਂ ਕੇਸ ਵੀ ਕੀਤਾ ਸੀ ਉਹਦੇ ਉੱਤੇ ਕੋਈ ਮਾਨਹਾਨੀ ਦਾ?
ਹੁਣ ਕੇਸ ਵੀ ਕੀਤਾ ਸੀ, ਰੱਖ ਲਾ ਵੀ ਵੀ ਆਪਣੀ ਤਾਂ ਰੱਖ ਲਾ ਵੀ ਜਦੋਂ ਨਿੰਦਕ ਕਰਦੀ ਸੀ, ਸਾਰਾ ਭੈਣ ਭਈਆ ਦਾ ਸੀ ਵੀ ਤੂੰ ਕਰ, ਤੇਰੇ ਹੱਥੋਂ ਹੋਊਗਾ, ਅਤੇ ਅੱਜ ਤੱਕ ਦੁਸ਼ਮਣੀ ਸੀ, ਕਿਉਂ ਕਰਨੀ ਸੀ?
ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ?
ਫੈਸਲੇ ਤਰੀਕਾਂ ਪਈ ਜਾਂਦੀਆਂ। ਊਂ ਰੱਖ ਲਾ ਵੀ ਬੰਦੇ ਘੇਰੀ ਬਾਹਰੋਂ ਵੀ ਉੱਥੋਂ ਰੱਖ ਲਾ ਵੀ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ, ਅਤੇ ਵਕੀਲਾਂ ਦਾ ਮੈਂ ਨਾ ਝਗੜੂ ਤਾਂ ਅਗਲੇ ਵਕੀਲ ਹੋਰ ਕਰ ਲੈਣਗੇ, ਮੈਨੂੰ ਤਾਂ ਝਗੜਨਾ ਹੀ ਪੈਣਾ ਹੈ।
ਹੂੰ ਹੂੰ ਕੱਲ੍ਹ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ, ਆਪਣੇ ਪੰਜਾਬ ਦੀ ਕੁੜੀ ਸੀਗੀ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ? ਉਹਨੂੰ ਉਹਨੂੰ ਡਿਸਮਿਸ ਵੀ ਕਰਤਾ ਹੈ, ਕੀ ਕਹੋਗੇ?
ਅਤੇ ਉਹਨੂੰ ਡਿਸਮਿਸ ਕਿਉਂ ਕਰਨਾ ਸੀ? ਉਹਨੂੰ ਤਾਂ ਬਹਾਦਰੀ ਕਰੀ, ਉਹ ਤਾਂ ਭਲੀ ਮਾਂ ਦੀ ਧੀ ਸੀ ਜਿਹਨੇ ਇੰਨਾ ਕਰਮ ਕਰਿਆ। ਹਰੇਕ ਮਰਨ ਤੋਂ ਡਰਾਂ ਨੇ ਪਰਵਾਹ ਹੀ ਨਹੀਂ ਸੋਚੀ। ਉਹ ਤਾਂ ਗੁਰੂ ਬਰਾਬਰ ਖੜ੍ਹਾ ਸੀ, ਉਹਨੇ ਹੌਸਲਾ ਦੇ ਕੇ ਮਗਰੋਂ ਥਾਪੜਾ ਦੇ ਕੇ ਲੱਪੜ ਉਸੇ ਪਰਮਾਤਮਾ ਨੇ ਮਰਵਾਇਆ ਉਸੇ ਨੇ। ਉਹ ਦਸ਼ਮੇਸ਼ ਪਿਤਾ ਨੇ ਉਹਨੂੰ ਦਲੌਰੀ ਦਿੱਤੀ ਹੈ, ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਹੀ ਨਹੀਂ ਸੀ ਵੀ ਲੱਪੜ ਮਾਰਨਾ। ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ। ਅਤੇ ਆਪਾਂ ਕਿੰਨੇ ਜਣੇ ਹੁੰਦੇ ਹਾਂ, ਜੇ ਕਿਸਾਨ ਸੀ, ਕਿੰਨਿਆਂ ਦਾ ਆਸਰਾ ਸੀ, ਉਹ ਤਾਂ ਵਿਚਾਰੀ ਇਕੱਲੀ ਸੀ।
ਉਹਨੂੰ ਮਹਾਰਾਜ ਨੇ ਉਹਨੂੰ ਸਿੱਖਿਆ ਦਿੱਤੀ ਹੈ ਅਤੇ ਕੰਗਣਾ ਨੂੰ ਸਬਕ ਸਿਖਾਇਆ, ਸਿਆਣੀ ਬਣ ਜਾ। ਉਹ ਮੋਟੀ ਬੁੱਧ ਵਾਲੀ ਹੈ, ਛੋਟੀ ਮੱਤ ਵਾਲੀ।
ਜੇ ਜਿੱਥੇ ਜੇ ਚੰਗੀ ਬੋਲੀ ਕੁੱਤਿਆਂ ਨੂੰ ਹਾਰ ਪੈਂਦੇ ਆ, ਉਹਨੂੰ ਛਿੱਤਰ ਪਏ, ਲੱਪੜ ਪਏ।
ਜੇ ਹੋਏ ਤਾਂ ਚੰਗੇ ਕੰਮ ਨਾ ਕਰਾਵੇ। ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਅਤੇ ਜੈ ਜੈਕਾਰਾਂ ਹੋਣੀਆਂ ਸੀ ਅਤੇ ਕਿਤੇ ਲਾਹਨਤਾਂ ਪੈਂਦੀਆਂ ਅਤੇ ਸੁਆਹ ਦੇ ਠਿੱਕਰੇ ਉਹਦੇ ਸਿਰ 'ਤੇ ਪੈਂਦੇ ਨੇ ਵੀ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਹੈ, ਇਹ ਚੰਗਾ ਨਹੀਂ। ਮੈਂ ਤਾਂ ਨਹੀਂ ਚੰਗਾ ਤਾਂ ਤਾਂ ਉਹ ਕਰੇ, ਆਪਦਾ ਅਸਤੀਫਾ ਦੇ ਕੇ ਜਾਨ ਛਡਾ ਜੇ ਆਪਦੀ, ਲੋਕਾਂ ਦੇ ਮੱਥੇ ਕਿਵੇਂ ਲੱਗਦੀ ਹੈ। ਗਲਤ ਬੁੜੀ ਹੈ ਕਿ ਕੁੜੀ ਹੈ, ਉਹਨੂੰ ਬੋਲਣ ਦਾ ਤਰੀਕਾ ਨਹੀਂ। ਜਿੱਡਾ ਵੱਡਾ ਬੰਦਾ ਹੋਊ, ਸਿਆਣਾ ਹੋਊ, ਪੜ੍ਹਿਆ ਲਿਖਿਆ, ਉਹ 'ਚ ਬਹੁਤ ਨਿਮਤੀ ਨਿਮਰਤਾ ਹੁੰਦੀ ਹੈ। ਇਹ ਤਾਂ ਵਿਚਾਰੀ ਹਕਾਰ ਦੀ ਭਰੀ ਭਾਈ, ਇੰਨਾ ਹਕਾਰ ਨਾ ਕਰੇ। ਕੰਮ ਪੈਣਗੇ ਗਰੀਬਾਂ ਤਾਈਂ, ਧਨ ਦਾ ਗਵਾਣ ਨਾ ਕਹੀਂ। ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਅਤੇ ਉਹਨਾਂ ਦੀ ਬੇਅਦਬੀ ਕਰਦੀ ਹੈ ਅਤੇ ਉਹ ਇਕੱਲੀ ਫਿਰ ਵੱਡੀ ਨਹੀਂ ਹੋ ਜਾਂਦੀ ਅਤੇ ਕਿਸਾਨਾਂ ਦੇ ਨਾਲ ਰਲ ਕੇ ਵੱਡੀ ਹੋਊ, ਪਰ ਨਹੀਂ ਬਣਦੀ ਤਾਂ ਔਖੀ ਹੋਊਗੀ। ਅਤੇ ਕਿਸਾਨ ਤਾਂ ਵਿਚਾਰੇ ਸਜ਼ਾ ਪਾਈ ਜਾਂਦੇ, ਭੁੱਖੇ ਤੇ ਬੈਠੇ, ਕਰ ਰੱਬ ਉਹਨਾਂ ਦੀ ਵੀ ਸੁਣੂਗਾ, ਉਹਨਾਂ ਦੀ ਸੁਣੂਗਾ। ਪਰ ਉਹ ਗਲੀ ਉਹ ਤਾਂ ਇੱਕੋ ਹੀ ਲੱਪੜ ਮਾਰਿਆ, ਉਹ ਤਾਂ ਨਿਸ਼ਾਨੀ ਦਿੱਤੀ, ਉਹ ਤਾਂ ਪੰਜ ਸੱਤ ਮਾਰਦੇ, ਪੰਜ ਸੱਤ ਮਾਰੀ ਵੀ ਉਹੋ ਜਿਹੇ ਅਤੇ ਇੱਕ ਮਾਰਿਆ ਵੀ ਉਹੋ ਜਿਹਾ। ਜਦੋਂ ਬੰਦੇ ਨੂੰ ਤਰਕਾਰਾਂ ਹੀ ਪੈ ਜਾਣ ਅਤੇ ਉਹ ਬੰਦਾ ਪਾਸ ਨੇ ਫਲਾਣਾ ਕੱਚਾ ਹੋ ਗਿਆ, ਸ਼ਰਮ ਨਹੀਂ ਮੰਨਦਾ, ਸ਼ਰਮਿੰਦਾ ਨਹੀਂ ਹੁੰਦਾ। ਭਾਈ ਉਹ ਇਹੋ ਜਿਹੇ ਕੰਮ ਕਰਦੀ, ਇਹੋ ਜਿਹੇ ਕੰਮ ਨਾ ਕਰੇ। ਬਣੀ ਸੀ ਐਮ ਪੀ ਅਤੇ ਸਿਆਣੇ ਕੰਮ ਕਰਨ ਇਸ ਦੁਨੀਆ 'ਤੇ ਵਡਿਆਈ ਲੈਣੀ ਸੀ ਅਤੇ ਨਿੰਦਾ ਕਰਾਉਂਦੀ ਫਿਰਦੀ ਹੈ।
ਪਹਿਲਾਂ ਇਹ ਬੁੜੀ ਤਾਂ ਸੀ ਹੋਣਾ ਵੀ ਪੰਜਾਬ 'ਚ ਅੱਤਵਾਦ ਜਾਂ
ਕੋਈ ਅੱਤਵਾਦ ਨਹੀਂ, ਅੱਤਵਾਦੀ ਤਾਂ ਕੋਈ ਨਹੀਂ ਭਾਈ। ਕਿਸਾਨ ਤਾਂ ਬੇੜਾ ਪੂਰਾ ਕਰਦੇ, ਕਮਾਈ ਕਰਕੇ ਖਾਂਦੇ, ਜਨਤਾ ਦੀ ਪਾਲਣਾ ਕਰਦੇ ਹੈ।
ਅੱਤਵਾਦ ਕਰਾਉਂਦੇ ਆ ਕਿਸਾਨ।
ਕੋਈ ਭਾਈ ਕਿਸਾਨ ਮਾੜੇ ਨਹੀਂ। ਜੇ ਕਿਸਾਨ ਨਾ ਹੋਣ ਅਤੇ ਕੋਈ ਰਾਜੇ ਬੈਠੇ ਜਿਹੜੇ ਕੁਰਸੀਆਂ ਗੱਦੀਆਂ 'ਤੇ, ਉੱਥੇ ਉਹ ਥੋੜ੍ਹਾ ਹੀ ਕੋਈ ਅਨਾਜ ਉਹਨਾਂ ਨੂੰ ਖਾਂਦਾ, ਕਿਸਾਨਾਂ ਦਾ ਕਮਾਇਆ ਖਾਂਦੇ ਆ। ਉਹ ਤਾਂ ਲੋਹੇ ਦੀਆਂ ਪਹਿਨੀ ਬੈਠੇ ਆ ਆਪਦੇ ਪਲਟੂਨਾਂ ਵੀ ਸਾਡੇ ਗੋਲ ਨਹੀਂ ਲੱਗਦੇ। ਕਿਸਾਨ ਵਿਚਾਰੇ ਨੰਗੇ ਹੀ ਗਾੜੇ ਫਿਰਦੇ ਆ ਅਤੇ ਉਹਨਾਂ ਨੂੰ ਕਿਸੇ ਸੱਪ ਦਾ ਸਬੂਤ ਹੈ, ਬਿਜਲੀ ਦਾ ਤਾਂ ਹੁਣ ਡਰ ਹੀ ਨਹੀਂ ਕੋਈ, ਉਹ ਤਾਂ ਬੇਪਰਵਾਹ ਫਿਰਦੇ ਰੱਬ ਦੇ ਆਸਰੇ।
ਸਟੈਂਡ ਤਾਂ ਅੱਗੇ ਗਲਤ ਲਿਆ ਸੀ, ਹੁਣ ਪੰਜਾਬ।
ਬਾਪੂ, ਕੀ ਤੁਹਾਡਾ ਨਾਂ ਹੈ, ਕਿਹੜਾ ਪਿੰਡ ਹੈ, ਕੀ ਕਹਿਣਾ ਚਾਹੋਗੇ ਵੀ ਤੁਹਾਡੀ ਜਿਹੜੀ ਪਤਨੀ ਨੇ ਕ- ਕਰਾ- ਕੰਗਣਾ ਰਣੌਤ ਤੇ ਜਿਹੜਾ ਕੇਸ ਦਰਜ ਕਰਵਾਇਆ ਸੀਗਾ, ਹੁਣ ਕੀ ਸਥਿਤੀ ਹੈ?
ਮੇਰਾ ਨਾਂ ਲਾਭ ਸਿੰਘ ਨੰਬਰਦਾਰ, ਪਿੰਡ ਬਹਾਦਰਗੜ੍ਹ ਜੰਡੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ। ਮੇਰੀ ਘਰਵਾਲੀ ਮਹਿੰਦਰ ਕੌਰ ਨੇ ਇੱਦੋਂ ਪਹਿਲਾਂ ਢਾਈ ਤਿੰਨ ਸਾਲ ਕੇਸ ਕੀਤਾ ਸੀ ਮਾਨਹਾਨੀ ਦਾ ਕੰਗਣਾ ਰਣੌਤ 'ਤੇ। ਉਹਨੂੰ ਕਿਹਾ ਸੀ ਵੀ ਸੌ ਸੌ ਰੁਪਏ ਦਿਹਾੜੀ 'ਤੇ ਇੱਥੇ ਆਉਂਦੀਆਂ, ਧਰਨਿਆਂ 'ਤੇ ਆਈਆਂ। ਅਸੀਂ ਕੋਈ ਸੌ ਸੌ ਰੁਪਏ ਦਿਹਾੜੀ 'ਤੇ ਨਹੀਂ, ਸਾਡੀਆਂ ਜ਼ਮੀਨਾਂ ਸੀ ਜਿਹੜੀਆਂ ਅਡਾਨੀਆਂ ਅੰਬਾਨੀਆਂ ਨੂੰ ਦੇ ਰਹੇ ਸੀਗੇ। ਇੱਕ ਤਿੰਨ ਕਾਨੂੰਨ ਕਾਲੇ ਬਣਾਏ ਸੀਗੇ, ਜਿਹਦੇ ਵਿੱਚ ਕਿ ਇਹ ਵੀ ਉੱਥੇ ਪਹੁੰਚੇ ਸੀ ਅਤੇ ਅਸੀਂ ਬਾਰਾਂ ਤੇਰਾਂ ਕਿੱਲੇ ਦੇ ਮਾਲਕ ਸੀ। ਅਸੀਂ ਸੌ ਸੌ ਰੁਪਏ ਦਿਹਾੜੀ 'ਤੇ ਜਾਣ ਵਾਲੇ ਹਾਂ। ਅਸੀਂ ਤਾਂ ਆਪੋ ਆਪਣੀਆਂ ਜ਼ਮੀਨਾਂ ਜਾਇਦਾਦਾਂ ਦੀ ਖਾਤਰ ਹਰੇਕ ਬੰਦਾ ਪਿੰਡ ਪਿੰਡਾਂ ਦੇ ਵਿੱਚੋਂ ਘਰ ਘਰ 'ਚੋਂ ਹਰੇਕ ਬੰਦਾ ਜਾਂਦਾ ਸੀਗਾ ਅਤੇ ਅਸੀਂ ਵੀ ਗਏ ਸੀਗੇ। ਅਤੇ ਫਿਰ ਉਹਨਾਂ ਨੇ ਮਤਲਬ ਜਦੋਂ ਇਹ ਗੱਲ ਬੋਲੀ, ਫਿਰ ਪਿੰਡ ਨੇ, ਸਾਰੇ ਪਿੰਡ ਨੇ ਸਾਨੂੰ ਕਹਿ ਕੇ ਵੀ ਕੇਸ ਕਰਾਇਆ ਵੀ ਤੁਸੀਂ ਮਾਨਹਾਨੀ ਦਾ ਕੇਸ ਕਰੋ, ਤੁਹਾਡੇ ਹੱਥੋਂ ਹੋਊਗਾ। ਉਹ ਅਸੀਂ ਬਠਿੰਡਾ ਸੈਸ਼ਨ ਜੱਜ ਦੇ ਕੋਰਟ ਦੇ ਵਿੱਚ ਕੇਸ ਕੀਤਾ। ਉਹਨਾਂ ਨੇ ਕੇਸ ਤੋਂ ਬਜਾਏ ਚੰਡੀਗੜ੍ਹ ਕੰਗਨਾ ਰਣਾਵਤ ਨੇ ਕਰਤਾ। ਉਹਨੂੰ ਬੋਲਣ ਦਾ ਕੋਈ ਪਤਾ ਨਹੀਂ ਵੀ ਮੈਂ ਬੋਲਣਾ ਕਿਵੇਂ ਹੈ, ਕਿਵੇਂ ਨਹੀਂ ਬੋਲਣਾ। ਹੁਣ
ਟਿੱਕਰੀ ਮਾਰੀ ਜਾਂਦੀ ਹੈ
ਪੰਜਾਬੀਆਂ ਨੂੰ ਆਂਹਦੀ ਵੀ ਇਹ ਪੰਜਾਬ ਦੇ ਵਿੱਚ ਅੱਤਵਾਦ ਫੈਲਿਆ, ਗਰੋਹ ਫੈਲੇ ਪਏ ਆ। ਪੰਜਾਬੀ ਤਾਂ ਕੰਮਾਂ 'ਚ ਨਹੀਂ ਪੂਰੇ ਹੁੰਦੇ ਗੇ। ਜਿਹੜੇ ਹੋਰਨਾਂ ਬੰਦਿਆਂ ਨੂੰ ਪੁੱਛਿਆ ਵੀ ਮਸਾਂ ਪੰਜਾਬ ਲੀਹ 'ਤੇ ਆਇਆ, ਸਹੀ ਹਾਲੇ ਟਿਕਾਣੇ 'ਤੇ ਵੀ ਨਹੀਂ ਉੱਪੜਿਆ ਗਾ, ਅਤੇ ਉਹਨਾਂ ਨੂੰ ਵੀ ਕੰਮ ਸਾਰੇ ਸਹੀ ਚੱਲੀ ਜਾਂਦੇ, ਕੋਈ ਇੱਥੇ ਅੱਤਵਾਦ ਨਹੀਂ ਗਾ। ਇਹ ਇਹੋ ਜਿਹੀ ਗਲਤ ਸ਼ਬਦਾਵਲੀ ਬੋਲਣੇ ਕਰਕੇ ਅੱਗੇ ਵੀ ਇਹਨੇ ਇਹੀ ਕੰਮ ਕੀਤਾ ਅਤੇ ਹੁਣ ਵੀ ਉਹੀ ਕੰਮ ਕੀਤਾ। ਇਸੇ ਕਰਕੇ ਕੁਲਵਿੰਦਰ ਕੌਰ ਨਾਲ ਤੂੰ ਤੋਂ ਮੈਂ ਉੱਥੇ ਚੰਡੀਗੜ੍ਹ ਹਵਾਈ ਅੱਡੇ 'ਤੇ ਹੋਈ। ਉਹਨੇ ਆਖਿਆ ਵੀ ਮਾਰੀ ਮਾਤਾ ਬੈਠੀ ਸੀ ਅਤੇ ਤੂੰ ਉਹਨੂੰ ਕੀ ਆਖਿਆ ਸੀਗਾ, ਵੀ ਮੈਨੂੰ ਜਵਾਬ ਦੇ। ਵੀ ਉਹਦਾ ਜਵਾਬ ਨਾ ਦਿੱਤਾ ਜਾਂ ਉਹਨੇ ਚੈਕਿੰਗ ਕਰਨੀ ਸੀ, ਵੀ ਉਹਦੀ ਡਿਊਟੀ ਸੀ ਵੀ ਅਸੀਂ ਇੱਥੇ ਚੈੱਕ ਕਰਨੀ ਹੈ। ਉਹ ਆਂਹਦੀ ਤੂੰ ਕੌਣ ਆ ਮੇਰੀ ਚੈਕਿੰਗ ਕਰਨ ਵਾਲੀ, ਮੈਂ ਐਮ ਪੀ ਹਾਂ। ਉਹਨੇ ਚੈੱਕ ਕਰਨ ਤੋਂ ਚੈਕਿੰਗ ਕਰਨ ਤੋਂ ਜਵਾਬ ਦਿੱਤਾ। ਉਹਨੇ ਫਿਰ ਤੂੰ ਤੋਂ ਮੈਂ ਹੋ ਕੇ ਲੱਪੜ ਲਾ ਤਾ।
ਕਿਸ ਤਰ੍ਹਾਂ ਦੀ ਬਹਾਦਰੀ ਦੇਖੋਗੇ, ਗਿਣੋਗੇ ਉਹਨਾਂ ਨੂੰ?
ਉਸ ਲੜਕੀ ਦੀ ਬਹੁਤ ਤਗੜੀ ਬਹਾਦਰੀ ਹੈ, ਸਾਡੀ ਧੀ ਹੈ
ਭਲੀ ਮਾਂ ਦਾ ਦੁੱਧ ਚੰਗੇ।
ਅਤੇ ਉਹਨੇ ਬਹੁਤ ਤਗੜੀ ਹਿੰਮਤ ਕੀਤੀ ਆ, ਜਿਹੜੀ ਕਿ ਅੱਜ ਪੰਜਾਬ ਦੀ ਸ਼ਾਨ ਸੀ, ਸ਼ਾਨ ਬਚਾਈ ਆ ਉਹਨੇ, ਅਤੇ ਉਹਨੇ ਆਪਦੇ ਮਾਂ ਪਿਓ ਦੀ ਅਤੇ ਸਾਰੇ ਪੰਜਾਬ ਦੀ ਸ਼ਾਨ ਰੱਖੀ ਆ। ਇਹੋ ਜਿਹੀਆਂ ਲੜਕੀਆਂ ਧੀਆਂ ਨੂੰ ਬਹਾਦਰੀਆਂ ਮਿਲਣੀਆਂ ਚਾਹੀਦੀਆਂ, ਮੈਡਲ ਪੈਣੇ ਚਾਹੀਦੇ ਆ। ਹੋਰ ਸਾਰੀ ਯੂਨੀਅਨ ਨੂੰ ਉਹਦੇ ਮਗਰ ਖੜ੍ਹਨਾ ਚਾਹੀਦਾ ਅਤੇ ਉਹ।